ਜਸਪਾਲ ਸਿੰਘ ਮੇਰਾ ਸਗਾ ਭਰਾ ਸੀ ਤੇ ਨਹਾਉਣ ਗਏ Beas dariya 'ਚ ਤੇ ਉੱਥੇ ਜਿੱਦਾਂ ਪੈਰ ਪੂਰ ਤਿਲਕ ਗਿਆ, ਉੱਥੇ ਡੁੱਬ ਗਏ। ਚਾਰ ਜਣੇ ਸੀ, ਜਸਪਾਲ, ਅਰਸ਼, ਸ਼ਾਲੋ ਤੇ ਟਿੱਡ ਮੁੰਡਾ ਗੁਰਪ੍ਰੀਤ ਸਿੰਘ।
ਤੇ ਤੁਸੀਂ ਕੋਸ਼ਿਸ਼ ਕੀਤੀ ਬਚਾਉਣ ਦੀ ਆਪਦੇ ਭਰਾ ਨੂੰ?
ਮੈਂ ਸਾਈਡ ਤੇ ਹੀ, ਇੱਕ ਮੁੰਡਾ ਕਰਨ ਹੁਣੀ ਲਾਗੇ, ਇਹ ਵੀ ਡੁੱਬ ਚੱਲਿਆ, ਇਹਨੂੰ ਇੱਕ ਵਾਰੀ ਮੌਕਾ ਦਿੱਤਾ ਪਾਣੀ ਨੇ, ਆ ਗਿਆ ਉੱਪਰ ਇਹੋ।
ਹੂੰ।
ਤੇ ਬਾਅਦ 'ਚੋਂ ਡੁੱਬ ਗਏ। ਬਾਜਾਂ ਬਹੁਤ ਮਾਰੀਆਂ, ਬੇੜੀ ਵਾਲੇ ਲਾਗੇ ਸੁਣੀ ਨਹੀਂ ਉਹਨਾਂ ਨੇ ਇੱਕ ਵੀ ਆਵਾਜ਼।
ਹੂੰ। ਤੁਹਾਡੇ ਭਰਾ ਦੀ ਮੌਤ ਜਾਂ ਡੁੱਬੇ ਤੁਹਾਡੇ ਅੱਖਾਂ ਦੇ ਸਾਹਮਣੇ ਹੋਏ?
ਮੈਂ ਸਾਈਡ ਤੇ ਤੁਹਾਨੂੰ ਦੱਸਣ ਦਿਆਂ, ਮੈਂ ਨਹਾਤਾ ਨਹੀਂ, ਮੈਂ ਰੇਤਾ 'ਚ ਪਰਾਂ ਸੀ, ਇਹੋ ਗਾੜੀ ਗਏ ਸੀ।
ਹੂੰ ਹੂੰ ਹੂੰ। ਅੱਛਾ, ਤੁਸੀਂ ਟੋਟਲ ਕਿੰਨੇ, 7 ਜਣੇ ਗਏ ਸੀ?
ਸੱਤ ਜਣੇ ਸੀ, ਹਾਂਜੀ।
ਠੀਕ ਠੀਕ ਹੈ। ਤੇ ਦੋ ਸਕੇ ਭਰਾ ਵੀ ਸੀਗੇ ਜਿਨ੍ਹਾਂ ਦੀ ਮੌਤ ਹੋ ਗਈ ਦੋਨਾਂ ਸਕਿਆਂ ਦੀ?
ਹਾਂਜੀ, ਹਾਂਜੀ, ਹਾਂਜੀ।
ਠੀਕ। ਤੁਹਾਡਾ ਬ੍ਰਦਰ ਦਾ ਕੀ ਨਾਂ ਸੀ?
ਜਸਪਾਲ ਸਿੰਘ।
ਉਹਨਾਂ ਦੀ ਡੈੱਡ ਬੋਡੀ ਮਿਲ ਗਈ?
ਹਾਂਜੀ, ਉਹਦੀ ਦਰਸ਼ ਦੀ ਮਿਲ ਗਈ ਆ ਤੇ ਦੋ ਜਣੇ ਲੱਭੇ ਹਲੇ, ਗੁਰਪ੍ਰੀਤ ਤੇ ਸ਼ਾਲੋ।
ਪ੍ਰਸ਼ਾਸਨ ਕਿੰਨੇ ਚਿਰ ਬਾਅਦ ਟੀਮ ਲੈ ਕੇ ਪਹੁੰਚਿਆ?
2-3 ਘੰਟੇ ਬਾਅਦ।
2-3 ਘੰਟੇ ਬਾਅਦ ਮੁੰਡੇ ਆ ਗਏ, ਕਿਸ ਨੇ ਆਪਦਾ ਫੋਨ ਫਾਨ ਲਾਇਆ ਸੀ।
ਤਾਰੂ ਮੁੰਡੇ ਆ ਸਾਡੇ, ਅਸੀਂ ਆਪ ਕੱਢੇ।
ਤਾਰੂ ਮੁੰਡੇ ਉਤਾਰਦੇ ਸੀ, ਉਹਨਾਂ ਨੇ ਲੱਭੀਆਂ ਫਿਰ ਦੋ ਡੈੱਡ ਬੋਡੀਆਂ, ਕਾਲੂ ਦੀ ਤੇ ਅਰਸ਼ ਦੀ।
ਪਿੰਡ ਵੱਲੋਂ, ਯਾਨੀ ਕਿ ਪਿੰਡ ਵੱਲੋਂ ਸਾਰਿਆਂ ਨੇ।
ਪਿੰਡ ਵੱਲੋਂ ਆਏ ਸੀ।
ਪਿੰਡ ਵੱਲੋਂ ਲੱਭੇ ਆ,
ਹਾਂਜੀ, ਪ੍ਰਸ਼ਾਸਨ
ਹਾਂਜੀ।
ਪ੍ਰਸ਼ਾਸਨ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਕੋਈ?
ਕੁਛ ਨਹੀਂ ਮਿਲਿਆ।
ਕੁਛ ਨੀ, 3 ਘੰਟੇ ਬਾਅਦ ਐਂਬੂਲੈਂਸ ਉਰੋਂ ਸ਼ਹਿਰ ਪਹੁੰਚ ਗਈ ਜਦੋਂ ਐਂਬੂਲੈਂਸ ਆਈ।
3 ਘੰਟੇ ਬਾਅਦ ਆਏ ਸਾਰੂ।
ਪ੍ਰਸ਼ਾਸਨ ਬਿਲਕੁਲ ਜ਼ੀਰੋ ਆ।
ਵਿਸਾਖੀ ਤੇ ਅਸੀਂ ਨਹਾਉਣ ਗਏ ਸੀ ਸੱਤ ਜਣੇ ਜੀ। ਅਚਾਨਕ ਮੁੰਡੇ ਦਾ ਪੈਰ ਪੈ ਗਿਆ ਇੱਕ ਦਾ, ਹਰਸ਼ਦੀਪ ਦਾ, ਤੇ ਉਹਨੂੰ ਬਚਾਉਣ ਲਈ ਗਿਆ ਗੁਰਪ੍ਰੀਤ। ਅਚਾਨਕ ਸਾਰੇ ਬਚਾਉਣ ਚੱਲ ਗਏ ਉਹਨੂੰ ਤਾਂ ਸਾਰੇ ਉੱਥੇ ਪਾਣੀ 'ਚ ਹੀ ਡੁੱਬ ਗਏ।
ਪਹਿਲਾਂ ਸਾਰੇ ਦਾ ਕੋਲ ਸੀ?
ਪਹਿਲਾਂ ਅਰਸ਼ ਗਿਆ ਜੀ। ਅਰਸ਼ ਦਾ ਮਾੜਾ ਪੈਰ ਫਿਸਲ ਗਿਆ ਉੱਥੋਂ ਤੇ ਟੋਏ 'ਚ ਪੈ ਗਿਆ ਸੀ, ਉੱਥੇ ਟੋਇਆ ਸੀ ਉੱਥੇ।
ਹੂੰ।
ਹਾਂਜੀ, ਫਿਰ ਗੁਰਪ੍ਰੀਤ ਗਿਆ ਉਹਨੂੰ ਬਚਾਉਣ ਲਈ, ਤੇ ਫਿਰ ਉਹਨੂੰ ਬਚਾਉਣ ਲਈ ਗਿਆ ਵਿਸ਼ਾਲ, ਵਿਸ਼ਾਲ ਵੀ ਗਿਆ ਸੀ ਮਗਰ ਉਹਦੇ, ਤੇ ਉਹਦੇ ਬਾਅਦ ਦੂਜਾ ਗਿਆ ਜਸਪਾਲ।
ਉਸ ਤੋਂ ਬਾਅਦ?
ਚਾਰੇ ਜਾਣੇ ਸੀ, ਇਹ ਚਾਰੇ ਜਾਣੇ ਉੱਥੇ ਡੁੱਬ ਗਏ।
ਇਹਨਾਂ ਦੇ ਵਿੱਚੋਂ ਕਿੰਨੇ ਜਣੇ ਦੀ?
ਦੋ ਜਾਣੇ ਜਸਪਾਲ ਦੀ ਤੇ ਦੂਜੀ ਦੀ ਮਿਲ ਗਈ, ਅਰਸ਼ ਦੀ ਮਿਲ ਗਈ ਆ।
ਠੀਕ ਹੈ।
ਹਾਂਜੀ, ਦੋ ਦੀ ਡੈਥ ਨਹੀਂ ਦੋ।
ਤੁਸੀਂ ਕੋਸ਼ਿਸ਼ ਕੀਤੀ ਬਚਾਉਣ ਦੀ ਤੁਸੀਂ?
ਹਾਂਜੀ, ਅਸੀਂ ਕੋਸ਼ਿਸ਼ ਕੀਤੀ ਅਸੀਂ, ਪਰ ਬਚੇ ਨਹੀਂ ਪਰ ਸਾਡੇ ਕੋਲ।
ਹਾਂ, ਫਿਰ? ਉੱਥੇ ਸਿਰਫ ਤੁਸੀਂ 7 ਜਣੇ ਸੀਗੇ?
ਅਸੀਂ ਸੱਤ ਜਾਣੇ ਸੀ ਉੱਥੇ।
ਹਰ ਸਾਲ ਹੀ ਵਿਸਾਖੀ ਤੇ Beas dariya ਦੇ ਵਿੱਚ ਨਹਾਉਣ ਜਾਂਦੇ ਆ?
ਨਹੀਂ, ਹਰ ਸਾਲ ਨਹੀਂ ਗਏ, ਇਸ ਵਾਰ ਹੀ ਗਏ ਸੀ।
ਇਹਨਾਂ ਦੇ ਵਿੱਚ ਦੋ ਸਕੇ ਭਰਾ ਵੀ ਹੈ?
ਹਾਂਜੀ।
ਕੌਣ ਕੌਣ?
ਅਰਸ਼ ਤੇ ਵਿਸ਼ਾਲ ਸਗੇ ਭਰਾ ਨੇ ਦੋਨੋਂ।
ਦੋ ਸਕੇ ਭਰਾ। ਇਹ ਚਾਰੇ ਦੋਸਤ ਸੀਗੇ?
ਹਾਂਜੀ, ਸਾਰੇ ਫਰੈਂਡ ਸੀ, ਇਹ ਚਾਰੇ ਫਰੈਂਡ ਸੀ ਜੀ, ਫਰੈਂਡ ਸਰਕਲ ਸੀ ਇਹਨਾਂ ਦਾ।
ਹਾਂ।
ਹਾਂਜੀ।
ਤੁਹਾਡੇ ਅੱਖਾਂ ਦੇ ਸਾਹਮਣੇ ਹੋਈ?
ਸਾਡੇ ਅੱਖਾਂ ਦੇ ਸਾਹਮਣੇ ਹੋਈ ਜੀ। ਹਾਂਜੀ, ਡੁੱਬਦਾ ਪਿਆ ਸੀ ਤੇ ਅਰਸ਼ ਨੂੰ ਮੈਂ ਕਿਹਾ ਫੜ ਲਓ, ਇਹ ਅਰਸ਼ ਡੁੱਬਦਾ ਪਿਆ ਤੇ ਗੁਰਪ੍ਰੀਤ ਗਿਆ ਉਹਨੂੰ ਬਚਾਉਣ ਏਦਾਂ ਪਿੱਛੇ ਗਿਆ ਤੇ ਉਹ ਵੀ ਡੁੱਬ ਗਿਆ।
ਹੂੰ।
ਇੱਕ ਵਾਰੀ ਮੈਂ ਅਰਸ਼ ਨੂੰ ਫੜਿਆ ਬਾਂਹ ਤੋਂ, ਛੁੱਟ ਗਈ ਮੇਰੇ ਤੋਂ ਬਾਂਹ, ਮੈਂ ਵੀ ਡੁੱਬ ਚੱਲਾ ਸੀ। ਫਿਰ ਮੈਂ ਨਿਕਲ ਕੇ ਬਾਹਰ ਆਇਆ, ਫਿਰ ਮੈਂ ਰੱਸੀ ਸਿੱਟੀ, ਉਹ ਲੱਭੇ ਨਹੀਂ, ਫਿਰ ਗਾਂਹ ਚਲ ਗਏ ਸੀ ਉਹ।
ਤੁਸੀਂ ਛੋਟੇ ਪਾਣੀ 'ਚ ਸੀ, ਉਹ ਅਚਾਨਕ ਵੱਡੇ ਪਾਣੀ ਦੇ ਵਿੱਚ ਤੇ ਸਭ ਤੋਂ ਪਹਿਲਾਂ ਅਰਸ਼ ਗਿਆ?
ਹਾਂਜੀ, ਉਹ ਅਚਾਨਕ ਵੱਡੇ ਪਾਣੀ 'ਚ ਚਲ ਗਏ ਸੀ। ਅਰਸ਼ ਗਿਆ ਸੀ।
ਅੱਛਾ ਜੀ।
ਹਾਂਜੀ।
ਤੇ ਅਰਸ਼ ਨੂੰ ਬਚਾਉਣ ਲਈ ਦੂਜੇ ਗਏ?
ਗੁਰਪ੍ਰੀਤ ਗਿਆ ਸੀ ਅਰਸ਼ ਨੂੰ ਬਚਾਉਣ ਲਈ। ਹਾਂਜੀ, ਫਿਰ ਉਹ ਦੋਵੇਂ ਜਸਪਾਲ ਤੇ ਦੂਜਾ ਵਿਸ਼ਾਲ ਗਏ ਉਹਨੂੰ ਬਚਾਉਣ।
ਫਿਰ? ਤੇ ਚਾਰਾਂ ਨੂੰ ਤਰਨਾ ਕਿਸੇ ਨੂੰ ਨਹੀਂ ਆਉਂਦਾ ਸੀ?
ਤਰਨਾ ਕਿਸੇ ਨੂੰ ਨਹੀਂ ਆਉਂਦਾ, ਮਾੜੀਆਂ ਮੋਟੀਆਂ ਬਾਹਾਂ ਮਾਰਨੀਆਂ ਆਉਂਦੀਆਂ ਸੀ।
ਹਾਂ, ਤੁਸੀਂ ਮੌਕੇ ਤੇ ਉੱਥੇ ਪਹੁੰਚੇ ਸੀ, ਤੁਹਾਡੇ ਦੋਸਤ ਸੀਗੇ?
ਹਾਂਜੀ। ਹਾਂਜੀ, ਅਸੀਂ ਸੱਤ ਜਣੇ ਸੀ।
ਕਿੰਨੇ ਜਣੇ ਸੀ ਤੁਸੀਂ ਉੱਥੇ? 7 ਜਣੇ ਸੀ ਤੇ 3 ਜਣੇ ਤੁਸੀਂ ਬਾਹਰ ਸੀਗੇ?
ਹਾਂਜੀ। ਹਾਂਜੀ।
ਮਤਲਬ ਅਚਾਨਕ ਜਿਹੜਾ ਪਾਣੀ,
ਅਚਾਨਕ ਪੈਰ ਪਿਆ ਸੀ ਉਹਦਾ ਤੇ। ਹਾਂਜੀ।
ਡੂੰਘਾ ਪਾਣੀ ਸੀ।
ਹਾਂਜੀ।